ਨਾਵਲ ਨਵਾਂ ਜਨਮ, ਭਾਗ 9। ਚਾਰ-ਚੁਫੇਰੇ ਨੀਲੇ-ਨੀਲੇ ਪਰਬਤ ਹੱਥਾਂ ਉੱਤੇ ਤਾਰਿਆਂ ਦੀ ਜੰਨਤ ਚੁੱਕੀ ਖੜ੍ਹੇ ਸਨ। ਰਾਤ ਦੇ ਕਾਲੇ ਸੀਨੇ ਵਿੱਚ ਇਹ ਸਿਤਾਰੇ ਵਾਦੀ ਉੱਤੇ ਟਸ-ਟਸ ਕਰ ਰਹੇ ਸਨ। ਮੈਂ ਸਵੇਰੇ ਉੱਠਿਆ ਤੇ ਬਾਹਰ ਲਾਅਨ ਵਿੱਚ ਆ ਗਿਆ ਤੇ ਭਿੱਜੀ-ਭਿੱਜੀ ਮਖ਼ਮਲ ਉੱਤੇ ਨੰਗੀਂ ਪੈਰੀਂ ਤੁਰਨ ਲੱਗਾ। ਦੂਰ ਨੀਲੇ ਪਰਬਤ ਪਿੱਛੇ ਚਿੱਟੀ ਪੌਂ ਹੰਸ ਵਾਂਗੂੰ ਖੰਭ ਫੜਕਾਣ ਲੱਗ ਪਈ ਸੀ। ਫੇਰ ਇਹ ਪੌਂ ਸੰਧੂਰੀ ਅਤੇ ਫੇਰ ਅੰਬਰਸਰੀ ਹੋ ਗਈ। ਮੈਂ ਮਦਨਜੀਤ ਨੂੰ ਆਖਿਆ, ਉਹ ਉੱਠ ਕੇ ਬਾਹਰ ਆਵੇ ਤੇ ਇਸ ਸਵੇਰ ਦੇ ਦਰਸ਼ਨ ਕਰੇ। ਪਰ ਉਹ ਅੰਦਰ ਪਲੰਘ ਉੱਤੇ ਘੂਕ ਸੁੱਤਾ ਪਿਆ ਸੀ। ਆਖ਼ਿਰ ਜਦੋਂ ਚੌਕੀਦਾਰ ਬੈੱਡ-ਟੀ ਲੈ ਕੇ ਆਇਆ ਤਾਂ ਉਹ ਉੱਠ ਕੇ ਬੈਠਾ ਹੋਇਆ ਸੀ। ਨਹਾ-ਧੋ ਕੇ ਨਾਸ਼ਤੇ ਬਾਅਦ ਮੈਂ ਮਦਨਜੀਤ ਨੂੰ ਆਖਿਆ ਕਿ ਹੁਣ ਮੈਂ ਕੁਝ ਲਿਖਣਾ ਹੈ। ਹੁਣ ਉਹ ਮੈਥੋਂ ਦੂਰ ਰਹੇ ਤੇ ਮੈਨੂੰ ਕੁਝ ਇਕਾਂਤ ਦੇਵੇ। ਵੱਡੇ ਹਾਲ ਕਮਰੇ ਵਿੱਚ ਮੈਂ ਟੇਬਲ ਉੱਤੇ ਬਹਿ ਗਿਆ ਤੇ ਕਾਗਜ਼-ਪੈਨਸਲ ਫੜ ਕੇ ਆਪਣਾ ਮਨ ਬਣਾਉਣ ਲੱਗ ਪਿਆ। ਹੁਣ ਮੈਂ ਕੁਝ ਕੁ ਹਲਕਾ ਤੇ ਠੀਕ ਮਹਿਸੂਸ ਕਰ ਰਿਹਾ ਸਾਂ। ਉਂਜੇ ਹੀ ਉਹ ਠੀਕ ਸੀ ਮਨ। ਪਹਾੜ ਦੀ ਹਲਕੀ-ਹਲਕੀ ਹਵਾ ਪਰਦਿਆਂ ਨੂੰ ਛੂੰਹਦੀ ਤੇ ਮੈਨੂੰ ਆ-ਆ ਕੇ ਪੋਂਹਦੀ ਸੀ। ਮੈਂ ਠਾਠੀ ਬੰਨ੍ਹ ਕੇ ਨੰਗੇ ਸਿਰ ਹੀ ਲਿਖਣ ਲਈ ਬੈਠਾ ਹੋਇਆ ਸਾਂ। ਕੱਪੜੇ ਵੀ ਨਹੀਂ ਸਨ ਪਹਿਨੇ, ਸਿਰਫ਼ ਸਲੀਪਿੰਗ ਸੂਟ ਹੀ ਪਾਇਆ ਹੋਇਆ ਸੀ। ਕਾਗਜ਼ ਉੱਤੇ ਪੈਨਸਲ ਰੱਖ ਕੇ ਮੈਂ ਕਵਿਤਾ ਸੋਚਣ ਲੱਗ ਪਿਆ, ਪਰ ਸਮਝ ਨਹੀਂ ਸੀ ਆਉਂਦੀ ਕਿ ਕਾਹਦੇ ਬਾਰੇ ਲਿਖਾਂ। ਇੱਥੇ ਸਾਨੂੰ ਬੈਂਤ ਦਾ ਜੰਗਲ ਕਿਤੇ ਵੀ ਨਹੀਂ ਸੀ ਦਿਸਿਆ। ਪਤਾ ਨਹੀਂ ਅੰਮ੍ਰਿਤ ਨੇ ਇਹ ਕਿਵੇਂ ਆਖ ਦਿੱਤਾ ਸੀ। ਇੱਥੇ ਅਸੀਂ ਜਿਹਨੂੰ ਵੀ ਪੁੱਛਦੇ ਇਸ ਜੰਗਲ ਬਾਰੇ, ਉਹ ਹੈਰਾਨ ਹੋ ਜਾਂਦਾ ਤੇ ਸਾਡੇ ਮੂੰਹ ਵੱਲ ਤੱਕਣ ਲੱਗਦਾ। ਹਾਂ, ਬਿਆਸ ਵਿੱਚ ਥੋੜ੍ਹੀ ਦੂਰ ਇੱਕ ਹਲਕਾ ਜਿਹਾ ਜ਼ਖੀਰਾ ਸੀ ਪਤਲੇ-ਪਤਲੇ ਰੁੱਖਾਂ ਦਾ। ਸ਼ਾਇਦ ਉਹ ਉਸੇ ਨੂੰ ਕਹਿੰਦਾ ਹੋਵੇ। ਪਰ ਉਹ ਬੈਂਤ ਨਹੀਂ ਸੀ, ਚੀਲ੍ਹ ਜਾਂ ਦਿਓਦਾਰਾਂ ਦਾ ਕੋਈ ਹੋਰ ਹੀ ਰੁੱਖ ਸੀ। ਪਤਲੇ ਜਿਹੇ ਉਹ ਜ਼ਰੂਰ ਸਨ, 2-2, 3-3 ਇੰਚ ਪਤਲੇ। ਉੱਤੇ ਹਰੀਆਂ ਟਹਿਣੀਆਂ। ਕੀ ਇਹ ਬੈਂਤ ਹੀ ਹੋਣਗੇ? ਅਸੀਂ ਸੋਚਦੇ ਰਹੇ। ਪਰ ਕਵਿਤਾ ਲਿਖਣ ਲਈ ਇਹ ਜ਼ਰੂਰੀ ਸ਼ਰਤ ਨਹੀਂ ਸੀ ਕਿ ਪਹਿਲਾਂ ਬੈਂਤ ਨੂੰ ਦੇਖਿਆ ਜਾਵੇ। ਕਵੀ ਦਾ ਨੇਤਰ ਕਲਪਨਾ ਹੈ। ਕਵੀ ਇਸ ਨੇਤਰ ਨਾਲ ਹੀ ਆਪਣੇ ਘਰ ਵਿੱਚ ਬੈਠਾ ਕੁੱਲ ਸੰਸਾਰ ਨੂੰ ਦੇਖਦਾ ਰਹਿੰਦਾ ਹੈ। ਕਵੀ ਦੀ ਦ੍ਰਿਸ਼ਟੀ ਦਿੱਬ ਹੈ। ਪਰ ਕਲਪਨਾ ਵੀ ਤਦ ਹੀ ਅੱਖਾਂ ਖੋਲ੍ਹਦੀ ਜਾਂ ਤੱਕਦੀ ਹੈ, ਜੇਕਰ ਮਨ ਵਿੱਚ ਜੀਵਨ ਦੀਆਂ ਕਿਰਨਾਂ ਦਾ ਕੋਈ ਟੋਟਾ ਹੋਵੇ। ਇਸ ਤੋਂ ਬਿਨਾਂ ਕਵਿਤਾ ਜਾਂ ਸਾਹਿਤ ਦਾ ਸਵਾਲ ਹੀ ਨਹੀਂ।
ਕਟਰਾਇਨ ਵਿੱਚ ਅਸੀਂ ਇੱਕ ਬੜਾ ਹੀ ਸੁੰਦਰ ਪੱਥਰ ਦੇਖਿਆ। ਉਹ ਬਿਆਸ ਪਿਆ ਸੀ। ਟਰਾਊਟ ਫਾਰਮ ਜਾਣ ਸਮੇਂ ਜਦੋਂ ਅਸੀਂ ਲੱਕੜ ਦਾ ਪੁਲ ਪਾਰ ਕਰਨ ਲੱਗੇ ਤਾਂ ਐਵੇਂ ਜ਼ਰਾ ਖਲੋ ਕੇ ਅਸੀਂ ਦਰਿਆ ਵੱਲ ਦੇਖਣ ਲੱਗ ਪਏ। ਟਰਾਊਟ ਫਾਰਮ ਜਾਈਏ ਤਾਂ ਖੱਬੇ ਹੱਥ ਮਨਾਲੀ ਵੱਲ ਉਹ ਸੋਹਣਾ ਪੱਥਰ ਪਿਆ ਸੀ। ਹਲਦੀ ਵਰਗਾ ਪੀਲਾ ਰੰਗ, ਵਿੱਚ ਉਹਦੇ ਸ਼ੇਰ ਵਾਂਗੂੰ ਕਾਲੀਆਂ, ਨੀਲੀਆਂ ਤੇ ਹਰੇ ਰੰਗ ਦੀਆਂ ਧਾਰੀਆਂ। ਉੱਥੇ ਹੀ ਖਲੋਤੇ ਤੱਕਦੇ ਰਹਿਣ ਨੂੰ ਦਿਲ ਕਰ ਰਿਹਾ ਸੀ, ਜਾਣੋ ਚੁੱਕ ਕੇ ਘਰ ਲੈ ਆਈਏ। ਪਰ ਉਹ ਸੈਂਕੜੇ ਮਣਾਂ ਦਾ ਪੱਥਰ ਉੱਥੋਂ ਹਿੱਲ ਨਹੀਂ ਸਕਦਾ ਸੀ। ਉਹ ਬਿਆਸ ਦੀ ਦੌਲਤ ਸੀ, ਉਸ ਦਾ ਆਪਣਾ ਸੌਂਦਰਯ, ਜੋ ਉੱਥੇ ਹੀ ਰਹਿਣਾ ਚਾਹੀਦਾ ਸੀ। ਬਿਆਸ ਹਿਲੋਰਾ ਖਾ-ਖਾ ਉਹਨੂੰ ਛੂਹ-ਛੂਹ ਲੰਘਦਾ ਸੀ। ਉਸ ਪੱਥਰ ਨੂੰ ਦੇਖਣ ਨਾਲ ਵੀ ਮੈਨੂੰ ਖ਼ਿਆਲ ਆਇਆ ਕਿ ਮੈਂ ਉਸ ਦੀ ਕਵਿਤਾ ਲਿਖਾਂ। ਪਰ ਇਉਂ ਖ਼ਿਆਲ ਆ ਜਾਣ ਦਾ ਮਤਲਬ ਹੀ ਕੀ ਬਣਦਾ ਸੀ? ਲੋੜ ਤਾਂ ਦਿਲ ਨੂੰ ਧੂਹ ਦੀ ਸੀ, ਵੇਂਗਾ ਮੱਤੀ ਲਹਿਰ ਦੀ, ਅਤੇ ਉਹ ਉਪਜੀ ਨਹੀਂ ਸੀ। ਕਿੰਨਾ ਚਿਰ ਮੈਂ ਕਾਗਜ਼ ਉੱਤੇ ਪੈਨਸਲ ਫੜ ਕੇ ਸੋਚਦਾ ਰਿਹਾ। ਪਰ ਕਵਿਤਾ ਵਰਗੀ ਕੋਈ ਵੀ ਚੀਜ਼ ਮੈਨੂੰ ਸੁੱਝਦੀ ਨਹੀਂ। ਆਖ਼ਿਰ ਮੇਰਾ ਗ਼ਮ ਹੀ ਮੇਰੇ ਸਾਹਮਣੇ ਆ ਜਾਂਦਾ ਸੀ। ਮੈਂ ਇਹ ਦੇਖ ਰਿਹਾ ਸਾਂ ਕਿ ਇੰਨੀ ਸੁੰਦਰ ਵਾਦੀ ਉੱਤੇ ਕੇਵਲ ਗ਼ਮ ਪ੍ਰਧਾਨ ਹੈ। ਦਰਦ ਹੈ, ਚੀਸ ਹੈ, ਖ਼ਾਮੋਸ਼ੀ ਹੈ ਤੇ ਉਦਾਸੀ ਹੈ। ਮੈਂ ਉਸੇ ਤਰ੍ਹਾਂ ਬੈਠਾ ਸਾਂ ਕਿ ਕਮਰੇ ਦੀ ਵਿਛਾਈ ਉੱਤੇ ਪੋਲੇ-ਪੋਲੇ ਪੈਰਾਂ ਨਾਲ ਮਦਨਜੀਤ ਆਇਆ ਤੇ ਬਹੁਤ ਹੀ ਬਚਾਅ ਨਾਲ ਉਹ ਮੇਰੇ ਪਾਸ ਖਲੋ ਗਿਆ। ਮੈਂ ਉਸ ਵੱਲ ਤੱਕ ਕੇ ਆਖਿਆ, "ਯਾਰ, ਕੁਝ ਸੁੱਝਦਾ ਈ ਨਹੀਂ।" "ਅੱਛਾ, ਹੱਦ ਹੋ ਗਈ, ਇੱਥੇ ਵੀ ਕੁਝ ਸੁੱਝਦਾ ਨਹੀਂ, ਇੰਨੇ ਸੋਹਣੇ ਮਾਹੌਲ ਵਿੱਚ?" ਮਾਹੌਲ ਬਹੁਤ ਹੀ ਸੋਹਣਾ ਸੀ, ਬਹੁਤ ਖ਼ੂਬਸੂਰਤ। ਸੇਉਆਂ ਦੇ ਬਗੀਚਿਆਂ ਤੇ ਫੁੱਲਾਂ ਲੱਦੀਆਂ ਝਾੜੀਆਂ ਵਿੱਚ ਸਾਡਾ ਸੋਹਣਾ ਬੰਗਲਾ ਸੀ। ਕਮਰੇ ਵਿੱਚ ਸਵਰਗ ਵਰਗੀ ਚੈਨ ਤੇ ਖ਼ਾਮੋਸ਼ੀ ਸੀ। ਚਾਰ ਚੁਫੇਰੇ ਨੀਲੇ ਪਰਬਤ ਸੋਨਾ ਚੁੱਕੀ ਖੜ੍ਹੇ ਸਨ। ਪਰ ਮੈਂ ਐਸੀ ਸੁੰਦਰ ਥਾਂ ਵੀ ਓਨਾ ਹੀ ਮਜਬੂਰ ਸਾਂ। ਕੁਝ ਵੀ ਭੋਂਦਾ ਨਹੀਂ ਸੀ ਮੈਨੂੰ। ਮਦਨਜੀਤ ਬਾਹਰ ਆ ਕੇ ਫੇਰ ਟਹਿਲਣ ਲੱਗ ਪਿਆ। ਕਾਫ਼ੀ ਯਤਨ ਮਗਰੋਂ ਮੈਂ ਇੱਕ ਬੰਦ ਉਲੀਕਿਆ। ਮਦਨਜੀਤ ਨੇ ਸੁਣਿਆ ਤੇ ਆਖਿਆ ਕਿ ਠੀਕ ਹੈ, ਇਵੇਂ ਹੀ ਲਿਖਦਾ ਜਾਵਾਂ ਮੈਂ। ਪਰ ਮੈਨੂੰ ਨਿਸ਼ਚਾ ਨਹੀਂ ਸੀ। ਉਹ ਬੰਦ ਕੁਝ ਇਉਂ ਸੀ: ਸਾਵਾ ਪੀਲਾ ਨੀਲਾ ਕਾਲਾ ਵਾਦੀ ਦਾ ਦਿਨ ਢਲ ਗਿਆ, ਦਿਓਦਾਰਾਂ ਵਿੱਚ ਆਥਣ ਸਿਰ ਨੀਵਾਂ ਕੇ ਬਹਿ ਗਈ ਹੈ, ਦਰਦ ਦੇਖ ਨਹੀਂ ਹੁੰਦਾ ਅਤੇ ਉਦਾਸ ਮੂੰਹ, ਕਾਲੇ-ਕਾਲੇ ਸੋਗੀ ਕੱਪੜੇ। ਮਦਨਜੀਤ ਨੂੰ ਪੁੱਛਿਆ ਕਿ ਉਸ ਨੂੰ ਕਿਵੇਂ ਦਿਸਦੀ ਹੈ।
ਉਸ ਵੀ ਇਹ ਹੀ ਮੂਰਤ ਦੱਸੀ। ਮੈਨੂੰ ਕੁਝ ਤਸੱਲੀ ਹੋਈ, ਪਰ ਫਿਰ ਵੀ ਨਿਸ਼ਚਾ ਨਹੀਂ ਸੀ। ਆਖ਼ਰ 12 ਵੱਜ ਗਏ। ਮੈਂ ਉਵੇਂ ਹੀ ਬੈਠਾ ਹੋਇਆ ਸਾਂ, ਅੱਗੇ ਕੁਝ ਵੀ ਲਿਖ ਨਾ ਸਕਦਾ ਹੋਇਆ। ਸਮਝ ਨਹੀਂ ਸੀ ਆਉਂਦੀ ਕਿ ਅੱਗੋਂ ਹੁਣ ਕੀ ਆਖਾਂ ਮੈਂ। ਵੰਨ-ਸੁਵੰਨੇ ਬੰਦਾਂ ਵਿੱਚ ਹੁਣ ਇਸ ਖ਼ਿਆਲ ਨੂੰ ਕਿਵੇਂ ਸਜਾਵਾਂ। ਘੱਟੋ-ਘੱਟ ਜੇ ਦੋ ਬੰਦ ਵੀ ਹੋਰ ਲਿਖੇ ਜਾਂਦੇ ਤਾਂ ਕਵਿਤਾ ਆਖ ਸਕਦਾ ਸਾਂ। ਉਂਜ ਤਾਂ ਚਾਰ ਜਾਂ ਪੰਜ ਬੰਦ ਹੀ ਹੋਰ ਹੋਣੇ ਚਾਹੀਦੇ ਸਨ, ਪਰ ਜੇ ਤਿੰਨ ਵੀ ਹੋਰ ਹੋ ਜਾਣ ਤਾਂ ਵੀ ਕੁਝ ਹੋ ਸਕਦਾ ਸੀ। ਇੱਕ ਬੰਦ ਦਾ ਕੀ ਸੀ? ਘੱਟੋ-ਘੱਟ ਮੈਂ ਤਿੰਨ ਬੰਦ ਜ਼ਰੂਰ ਲਿਖਣੇ ਚਾਹੁੰਦਾ ਸਾਂ, ਪਰ ਇਸ ਗੱਲ ਤੋਂ ਅੱਗੇ ਹੀ ਕੋਈ ਗੱਲ ਨਹੀਂ ਸੀ ਬਣਦੀ ਪਈ। ਆਖ਼ਿਰ ਮੈਂ ਉਹ ਇੱਕ ਹੀ ਬੰਦ ਆਪਣੇ ਨਾਲ ਲੈ ਗਿਆ ਤੇ ਸੋਚਿਆ ਕਿ ਅੱਗੇ ਹੋਰ ਮੈਂ ਫੇਰ ਕਦੇ ਲਿਖ ਲਵਾਂਗਾ। ਦੋ ਬੰਦ ਪਹਿਲਾਂ ਹੀ ਮੈਂ ਕੋਈ ਹੋਰ ਲਿਖੇ ਸਨ, ਅੱਡੋ-ਅੱਡ ਕਵਿਤਾਵਾਂ ਦੇ, ਬੜੇ ਹੀ ਸੋਹਣੇ, ਤਾਕਤਵਰ। ਜੇਕਰ ਉਹਨਾਂ ਨਾਲ ਹੀ ਦੋ-ਦੋ ਜਾਂ ਤਿੰਨ-ਤਿੰਨ ਹੋਰ ਲਿਖ ਹੋ ਜਾਂਦੇ ਤਾਂ ਬਹੁਤ ਸੋਹਣੀਆਂ ਦੋ ਕਵਿਤਾਵਾਂ ਉਹੀਓ ਲਿਖ ਹੋ ਜਾਣੀਆਂ ਸਨ। ਮਨਾਲੀ ਵੀ ਮੈਂ ਉਹਨਾਂ ਸੰਬੰਧੀ ਬਹੁਤ ਕੋਸ਼ਿਸ਼ ਕੀਤੀ ਸੀ, ਇੱਥੇ ਵੀ ਹੁਣ ਸੋਚਿਆ ਸੀ, ਪਰ ਉਹ ਅੱਗੇ ਤੁਰ ਨਾ ਸਕੀਆਂ। ਆਖ਼ਰ ਇਹ ਵੀ ਬੰਦ ਮੈਂ ਉਹਨਾਂ ਦੇ ਨਾਲ ਹੀ ਸਾਂਭ ਲਿਆ ਸੀ, ਕਦੇ ਫਿਰ ਲਿਖ ਲੈਣ ਲਈ। ਕੇਵਲ ਅੱਜ ਸ਼ਾਮ ਤੱਕ ਹੀ ਅਸੀਂ ਇੱਥੇ ਰਹਿਣਾ ਸੀ। ਅਸੀਂ ਸਾਮਾਨ ਬੰਨ੍ਹਿਆ ਤੇ ਸੜਕ ਉੱਤੇ ਆ ਗਏ ਤੇ ਫਿਰ ਮਨਾਲੀ ਪਹੁੰਚ ਗਏ। ਅੰਮ੍ਰਿਤ ਮੁਸਕਰਾ ਕੇ ਬੋਲਿਆ, "ਹਾਂ ਬਈ, ਫੇਰ ਹੋਰ?" ਮੈਂ ਥੋੜ੍ਹਾ ਜਿਹਾ ਡਰਿਆ ਕਿ ਹੁਣੇ ਅੰਮ੍ਰਿਤ ਮੇਰੇ ਕੋਲੋਂ ਹਿਸਾਬ ਮੰਗਣ ਲੱਗ ਜਾਵੇਗਾ, "ਹਾਂ ਬਈ, ਫੇਰ ਲਿਖਿਆ ਕੁਝ?" ਪਰ ਉਹ ਝੱਟ ਹੀ ਆਖਣ ਲੱਗਾ, "ਕੈਸੀ ਰਹੀ ਫਿਰ ਕਟਰਾਇਨ?" ਭਾਵੇਂ ਮਤਲਬ ਉਹ ਹੀ ਸੀ ਜਿਸਦਾ ਮੈਨੂੰ ਧੜਕਾ ਸੀ, ਪਰ ਸਾਫ਼ ਸਪੱਸ਼ਟ ਨਹੀਂ ਸੀ। ਮਦਨਜੀਤ ਨੇ ਉੱਤਰ ਦਿੱਤਾ, "ਬਹੁਤ ਚੰਗੀ ਸੈਰ ਰਹੀ। ਮੈਂ ਵੀ ਫਿਰ ਇਹ ਹੀ ਕਹਿ ਰਿਹਾ ਸੀ। ਪਰ ਮੇਰੇ ਵਿੱਚ ਕਮਜ਼ੋਰੀ ਸੀ, ਕਿਉਂਕਿ ਉਹਦੇ ਕਹਿਣ ਅਨੁਸਾਰ ਮੈਂ ਲਿਖਿਆ ਨਹੀਂ ਸੀ ਉੱਥੇ ਕੁਝ। ਸੋ ਮੈਂ ਆਪ ਹੀ ਆਖ ਦਿੱਤਾ, "ਲਿਖ ਤਾਂ ਕੁਝ ਨਹੀਂ ਹੋਇਆ ਉੱਥੇ।" "ਕੋਈ ਗੱਲ ਨਹੀਂ, ਕੋਈ ਗੱਲ ਨਹੀਂ," ਅੰਮ੍ਰਿਤ ਆਖ ਰਿਹਾ ਸੀ, ਕਿਉਂਕਿ ਉਹਨੂੰ ਪਤਾ ਸੀ ਕਿ ਇਸ ਵਿੱਚ ਮੇਰਾ ਦੋਸ਼ ਨਹੀਂ। ਇਹ ਮੈਂ ਬਿਲਕੁਲ ਦੱਸਿਆ ਨਹੀਂ ਕਿ ਇੱਕ ਬੰਦ ਮੈਂ ਲਿਖਿਆ ਹੈ। ਇੱਕ ਬੰਦ ਦੀ ਗੱਲ ਕਰਦਿਆਂ ਮੈਨੂੰ ਸ਼ਰਮ ਆ ਰਹੀ ਸੀ। ਇਹ ਕੋਈ ਲਿਖਣਾ ਥੋੜ੍ਹਾ ਸੀ? ਨਾਲੇ ਇਹ ਵੀ ਸ਼ੰਕਾ ਸੀ ਕਿ ਕੀ ਪਤਾ ਹੈ ਅੰਮ੍ਰਿਤ ਨੂੰ ਇਹ ਜਚੇ ਕਿ ਨਾ ਜਚੇ। ਕਵਿਤਾ ਬਾਰੇ ਉਸਦੀ ਪੱਧਰ ਉੱਚੀ ਅਤੇ ਨਰੋਈ ਸੀ। ਇੱਕ ਕਵਿਤਾ ਬਾਰੇ ਕੀ, ਸਮੁੱਚੇ ਸਾਹਿਤ ਬਾਰੇ ਹੀ। ਇੱਕ ਦਿਨ ਤਿੰਨੇ ਅਸੀਂ ਪਹਾੜ ਦੀ ਇੱਕ ਘਾਟੀ ਉੱਤੇ ਚੜ੍ਹੇ।
ਹਡਿੰਬਾ ਮਾਤਾ ਦੇ ਮੰਦਰ ਵੱਲ। ਅੰਮ੍ਰਿਤ ਆਖਣ ਲੱਗਾ ਕਿ ਉਸ ਇੱਕ ਕਵਿਤਾ ਲਿਖੀ ਹੈ। ਉਹ ਬੇਸ਼ੱਕ ਕਵੀ ਨਹੀਂ ਸੀ, ਪਰ ਕਵਿਤਾ ਦੀ ਸਮਝ ਕਾਫ਼ੀ ਸੀ। ਖ਼ਾਸਕਰ ਛੰਦ ਅਤੇ ਵਜ਼ਨ ਦੀ। ਪਿੱਛੇ ਜਿਹੇ ਉਸ ਸੰਗਦੇ-ਸੰਗਦੇ ਇੱਕ-ਦੋ ਨਜ਼ਮਾਂ ਲਿਖੀਆਂ ਸਨ। ਇੱਕ ਲਮੂੰਬਾ ਬਾਰੇ ਸੀ, ਜੋ ਕਾਫ਼ੀ ਸ਼ਕਤੀਸ਼ਾਲੀ ਸੀ। ਅਫ਼ਰੀਕਾ ਇਸ ਵਿੱਚ ਸਾਰਾ ਬੜਾ ਕ੍ਰੋਧਵਾਨ ਦਿਸ ਰਿਹਾ ਸੀ। ਹੁਣ ਉਹ ਇਉਂ ਕਹਿ ਰਿਹਾ ਸੀ, ਜਿਵੇਂ ਉਹ ਅਣਜਾਣ ਹੈ ਤੇ ਉਸਨੂੰ ਸ਼ਰਮ ਆ ਰਹੀ ਹੈ। ਇਸੇ ਤਰ੍ਹਾਂ ਤੁਰਦੇ-ਤੁਰਦੇ ਸਾਨੂੰ ਆਪਣੀ ਕਵਿਤਾ ਦਾ ਉਹ ਪਹਿਲਾ ਬੰਦ ਸੁਣਾਉਣ ਲੱਗਾ। "ਅੰਬਰ ਭਰਿਆ ਚਿਣਗਾਂ ਨਾਲ" ਇਸ ਕਵਿਤਾ ਦੀ ਸੁਰਖ਼ੀ ਸੀ। ਧੰਨਵਾਦ।